ਹਾਂ ਹਾਂ ਵਲੇਟ ਦੇ ਦੋ ਇੱਧਰ ਫੜਾ ਦੇ, ਦੋ ਇੱਧਰ।
ਹਾਂ, ਵਲੇਟ ਵਲੇਟ ਲਵੇ ਦੋ।
ਇਹ ਤਾਂ ਸੰਡੇ ਵਾਲੇ ਹੋ ਗਏ ਨਾ, ਇਹ ਸੰਡੇ ਖੇਡਣ ਜਿਹੜੇ।
ਹਾਂ,
ਇਹ ਸਾਰੇ ਮੁਲਾਜ਼ਮ ਇਹਦੇ ਚ
ਸਾਰੇ
ਹਾਂ, ਇਹਦੇ ਤੇ
ਮਾਸਟਰ
ਮੁਲਾਜ਼ਮ ਆ
ਮੁਲਾਜ਼ਮ।
ਹੈਗੇ ਨਾਲ ਦੇ ਪਿੰਡ ਹੀ ਮੈਂ ਵੇਖ ਲਿਆ ਲੱਗੇ।
ਹੀਰੇ ਵਾਲਾ ਲੱਖਮ ਸਾਹਿਬ,
ਆਏ ਹਾਏ, ਆਹ ਮੈਚ ਵੀ ਵੇਖਣ ਵਾਲਾ ਹੋਊਗਾ।
ਹੀਰੇ ਵਾਲੇ ਦਾ ਤੇ ਲੱਖਮ ਸਾਹਿਬ ਦਾ ਬਈ।
ਓਕੇ।
ਨਾਲ ਕਿੰਨ
ਮੌਜਗੜ੍ਹ ਤੇ ਭਾਵੜਾ ਵਿਪਨ।
ਮਰ
ਮੌਜਗੜ੍ਹ ਤੇ ਭਾਵੜਾ ਵਿਪਣ।
ਓਕੇ।
ਚੱਕ ਦੇ ਅਮਨ ਬਈ ਲਾਸਟ ਗਰੁੱਪ।
ਮੜਾ ਲਿਖ ਲੈਂਦੇ ਨੇ।
ਬਸ ਚੱਕਿਆ ਗਿਆ ਫਿਰ ਇਹ ਤਾਂ ਮਿਕਸ ਕਰ ਦੇ ਇਹਨਾਂ ਨੂੰ। ਚਾਰ
ਆਈ ਮੜੇ
ਕਿਹੜੇ ਰਹਿ ਗਏ ਬੰਦੇ?
ਪੂਲ ਐਫ ਤੇ ਜੀ
ਆ ਗਿਆ ਮਾਸੜ।
ਸਮਾਜ।
ਉਹ ਬੱਲੇ,
ਬਣੀ ਜਾਂਦੀ ਵੀਡੀਓ।
ਹਾਂ ਹਾਂ ਹਾਂ,
ਪੂਲ ਜੀ। ਕੋਇਲ ਖੇੜਾ ਤੇ ਭੰਬਾ ਵੱਟੂ।
ਦਿਖਾ ਦੇ ਉਰੇ ਨੂੰ।
ਕੋਇਲ ਖੇੜਾ ਤੇ ਭੰਬਾ ਵੱਟੂ।
ਬਸ ਠੀਕ ਆ।
ਸਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ।
ਮੋਹਨ ਕੇ ਔਰ ਹਾਮਦ
ਮੋਹਨ ਕੇ ਹਾਮਦ।
ਆ ਕੇ ਨਾ ਚੰਗੀ ਦੋ ਦੋ ਪਰਚੀਆਂ ਕਰ ਦੇ ਚੰਗੀ ਤਰ੍ਹਾਂ ਮਿਕਸ ਦੋਨੇ ਪਹਿਲਾਂ ਹਿਲਾ ਲਾ, ਚੰਗੀ ਤਰ੍ਹਾਂ ਮਿਕਸ ਕਰ ਲੈ। ਮਿਕਸ ਕਰਕੇ ਦੋ ਦੋ ਪਰਚੀਆਂ ਕੱਢ ਦੇ ਅੱਡੋ ਅੱਡ।
ਤੇਰਾ ਤਾਂ ਨਿਕਲ ਗਿਆ। ਉਹ ਵੀ ਫੜਾ ਆ ਫੜਾਈ ਦੋਵੇਂ।
ਹੋ ਗਿਆ। ਕਿਧਰ ਨਾਲ? ਆ ਕਾਕੋ ਫੜਾ ਦੋ।
ਇਹ ਆਪਸ ਚ ਨਾ ਰਲ ਜਾਣ ਭਾਗ ਸਰ ਤੇ ਉਹਦੇ ਉਧਰ ਉਦਾਂ ਨਾ।
ਗੱਲ ਗਲੀ ਬਣ ਲਈ।
ਚੱਲ ਜਿਹੜੀ ਹੋਈ ਆਪਾਂ ਨੂੰ ਤਾਂ ਚਾਰ ਟੀਮਾਂ ਇੱਕੋ ਜਿਹੀਆਂ ਹੀ ਆ।
ਸਰਵਰ ਖੂਈਆਂ ਤੇ ਭਾਗ ਸਰ।
ਓਕੇ।
ਲੱਖੋ ਕੀ ਤੇ ਆ ਗਿਆ ਜੀ ਆਜਮ ਵਾਲਾ। ਲੱਖੋ ਕੀ ਤੇ ਆਜਮ ਵਾਲਾ।
ਬਸ ਠੀਕ ਆ।
ਵੀਡੀਓ ਚੱਲੀ ਜਾਂਦੀ ਆ ਬਾਈ। ਸਾਡੇ ਕੋਲੇ ਬੰਦੇ ਆਏ ਸੀ, ਤੁਹਾਨੂੰ ਕਿਸੇ ਤਰ੍ਹਾਂ ਦਾ ਡਾਊਟ ਤਾਂ ਨਹੀਂ ਬਈ?
ਨਹੀਂ, ਨਹੀਂ, ਕੋਈ ਦਿੱਕਤ।
ਤਿੰਨ ਚਾਰ ਪਿੰਡਾਂ ਦੇ ਬੰਦੇ ਆਏ ਵੇ ਆ ਤੇ ਇਹਨਾਂ ਨੂੰ ਕੋਈ ਡਾਊਟ ਨਹੀਂ, ਤੇ ਟਾਈਆਂ ਇਹਦੇ ਨਾਲ ਪੈ ਗਈਆਂ ਤੇ ਲਿਸਟ ਗਰੁੱਪ ਦੇ ਵਿੱਚ ਆ ਜਾਊਗੀ। ਚੱਕ।